ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਅਤੇ ਸ਼ਾਮ ਦਾ ਟਾਈਮ ਹੋ ਗਿਆ ਅਤੇ ਆਪਾਂ ਕਰਦੇ ਸੀਗੇ ਸ਼ਾਮ ਦੀ ਰੋਟੀ ਪਾਣੀ ਦੀਆਂ ਤਿਆਰੀਆਂ। ਅਤੇ ਹੁਨਰ ਦੇ ਪਾਪਾ ਆ ਗਏ ਸੀਗੇ ਘਰੇ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਥੋੜ੍ਹਾ ਟਾਈਮ ਹੁਨਰ ਨੂੰ ਇੱਥੇ ਲੈ ਜਾਓ। ਉਹ ਕਹਿੰਦੇ ਵੀ ਤੂੰ ਇੱਦਾਂ ਕਰ, ਮੈਂ ਹੀ ਆ ਜਾਂਦਾ ਆ, ਅੱਧਾ ਪੌਣਾ ਘੰਟਾ ਮੈਂ ਘਰੇ ਆ ਜਾਂਦਾ, ਮੈਂ ਸੰਭਾਲ ਲੈਂਦਾ, ਵੀ ਚੱਲ ਤੂੰ ਇੰਨੇ ਆਪਦਾ ਜਿਹੜਾ ਮੇਨ ਮੇਨ ਕੰਮ ਆ ਉਹ ਕਰ ਲਈ। ਅਤੇ ਹੁਨਰ ਅਤੇ ਹੁਨਰ ਦੇ ਪਾਪਾ ਦੇਖਣ ਲੱਗ ਗਏ ਸੀਗੇ ਟੀ ਵੀ, ਅਤੇ ਮੈਂ ਸੋਚਿਆ ਉਹਨਾਂ ਦੋਨਾਂ ਨੂੰ ਮੈਂ ਐਪਲ ਕੱਟ ਕੇ ਦੇ ਦਾਂ, ਦੋਨੇ ਜਾਣੇ ਇੰਨੇ ਖਾ ਲੈਣਗੇ, ਨਾਲੇ ਜਿਹੜਾ ਹੁਨਰ ਆ ਟਿਕ ਕੇ ਬੈਠਿਆ ਰਹੂਗਾ। ਨਹੀਂ ਉਹਦੇ ਮਤਲਬ ਕਿ ਐ ਹੋ ਜਾਂਦਾ ਵੀ ਮੰਮੀ ਕਿੱਥੇ ਗਈ, ਮੰਮਾ ਕਿੱਥੇ ਗਈ, ਉਹਨੂੰ ਫਿਰ ਵੀ ਮਤਲਬ ਕਿ ਐ ਰਹਿੰਦਾ ਗਾ। ਅਤੇ ਇੱਥੇ ਬਸ ਮੈਂ ਐਪਲ ਕੱਟ ਰਹੀ ਸੀ। ਐਪਲ ਥੋੜ੍ਹਾ ਜਿਹਾ ਮੈਂ ਵਿੱਚ ਕਾਲਾ ਨਮਕ ਆ ਜਿਹੜਾ ਉੱਪਰ ਉਹ ਪਾ ਤਾ ਅਤੇ ਇੱਥੇ ਮੈਂ ਉਹਨਾਂ ਦੋਨਾਂ ਨੂੰ ਦੇ ਆਈ ਸੀਗੀ। ਨਾਲੇ ਤਾਂ ਹੁਨਰ ਆਪਦੇ ਪਾਪਾ ਦੇ ਨਾਲ ਕੋਈ ਵੀ ਚੀਜ਼ ਆ ਬਹੁਤ ਵਧੀਆ ਖਾ ਲੈਂਦਾ। ਹਲੇ ਮੈਂ ਖਵਾਵਾਂ ਤਾਂ ਇੰਨਾ ਨਹੀਂ ਚੰਗੀ ਤਰ੍ਹਾਂ ਖਾਂਦਾ, ਪਰ ਆਪਦੇ ਪਾਪਾ ਦਾ ਉਹ ਇੰਨਾ ਜ਼ਿਆਦਾ ਕਰਦਾ ਨਾ ਵੀ ਉਹਨਾਂ ਤੋਂ ਹਰੇਕ ਚੀਜ਼ ਉਹਨੇ ਖਾਣੀ ਆ, ਉਹਨਾਂ ਨਾਲ ਨਹਾਉਣਾ, ਉਹਨਾਂ ਨਾਲ ਖੇਡਣਾ, ਉਹਨਾਂ ਨਾਲ ਟੀ ਵੀ ਦੇਖਣਾ, ਮਤਲਬ ਬਸ ਉਹਨੂੰ ਪਾਪਾ ਹੀ ਚਾਹੀਦੇ ਆ। ਉਹ ਇੰਨਾ ਜ਼ਿਆਦਾ ਕਰਦਾ ਆਪਦੇ ਪਾਪਾ ਦਾ। ਅਤੇ ਇੱਥੇ ਲੱਗ ਗਈ ਸੀ ਮੈਂ ਆਟਾ ਗੁੰਨਣ। ਆਟਾ ਮੈਂ ਗੁੰਨ ਕੇ ਪਹਿਲਾਂ ਰੱਖਿਆ ਸੀ ਅਤੇ ਮਤਲਬ ਕਿ ਪਹਿਲਾਂ ਰੱਖ ਦਿੰਦੀ ਹੁੰਦੀ ਹਾਂ ਅਤੇ ਸੈੱਟ ਕਰਨ ਦੇ ਲਈ ਬਾਅਦ 'ਚ ਮੈਂ ਦੁਬਾਰੇ ਮੁੱਕੀ ਦਿੰਦੀ ਹੁੰਦੀ ਹਾਂ। ਅਤੇ ਮੈਂ ਕਿਹਾ ਚਲੋ ਆਟਾ ਗੁੰਨ ਕੇ ਰੱਖ ਦਿੰਦੇ ਹਾਂ। ਅਤੇ ਥੋੜ੍ਹਾ ਆਟਾ ਜਿਹੜਾ ਸੁਬਾਹ ਵਾਲਾ ਪਿਆ ਸੀ ਅਤੇ ਉਹ ਵੀ ਮੈਂ ਕੱਢ ਕੇ ਬਾਹਰ ਰੱਖਤਾ ਸੀ, because ਡੋਗੀਆਂ ਦੀਆਂ ਰੋਟੀਆਂ, ਇੱਕ ਦੋ ਰੋਟੀਆਂ ਉਹਨਾਂ ਦੀਆਂ ਬਣ ਜਾਂਦੀਆਂ ਨੇਗੀਆਂ, ਅਤੇ ਬਾਕੀ ਤਾਂ ਚਲੋ ਸੱਜਰੇ ਆਟੇ ਦੀਆਂ ਆਪਾਂ ਲਾਉਣੀਆਂ ਹੀ ਲਾਉਣੀਆਂ ਨੇਗੀਆਂ। ਅਤੇ ਫਰਿੱਜ 'ਚ ਰੱਖ ਕੇ ਤਾਂ ਆਟਾ ਖਰਾਬ ਵੀ ਨਹੀਂ ਹੁੰਦਾ, ਪਰ ਰਾਤ ਨੂੰ ਨਹੀਂ ਮੈਂ ਫਰਿੱਜ 'ਚ ਰੱਖਦੀ ਹੁੰਦੀ ਆਟਾ। ਰਾਤ ਨੂੰ ਨਹੀਂ ਕਹਿੰਦੇ ਰੱਖਣਾ ਚਾਹੀਦਾ, ਮਾੜਾ ਹੁੰਦਾ ਹੈਗਾ। ਅਤੇ ਮੇਰੇ ਮੰਮਾ ਵੀ ਮੈਨੂੰ ਮਤਲਬ ਕਿ ਫਿਰ ਮੇਰੇ ਗਾਲਾਂ ਪੈ ਜਾਂਦੀਆਂ ਨੇ ਵੀ ਤੈਨੂੰ ਕਿੰਨੀ ਵਾਰ ਕਿਹਾ ਵੀ ਤੂੰ ਨਾ ਰੱਖਿਆ ਕਰ। ਅਤੇ ਉਹੋ ਜਿਹੀ ਹੁਣ ਹੈਬਿਟ ਬਣ ਗਈ ਆਪ ਨੂੰ, ਹੈ ਨਾ, ਚੀਜ਼ਾਂ ਦਾ ਪਤਾ ਲੱਗ ਗਿਆ ਵੀ ਆਹ ਚੀਜ਼ ਕਰਨੀ ਆ ਜਾਂ ਨਹੀਂ ਕਰਨੀ ਹੈਗੀ। ਅਤੇ ਉੱਦਾਂ ਹੁਣ ਆਪਦੀ ਵੀ ਜਿਹੜੀ ਆਦਤ ਆ ਉਹ ਬਣ ਗਈ। ਕਹਿੰਦੇ ਹੁੰਦੇ ਆ, ਮੈਂ ਬਹੁਤ ਸੁਣਿਆ ਵੀ ਮਤਲਬ ਕਿ ਰਾਤ ਨੂੰ ਆਪਾਂ ਨੂੰ ਜਿਹੜਾ ਆਟਾ ਗਾ ਨਾ ਫਰਿੱਜ 'ਚ ਐ ਨਹੀਂ ਰੱਖਣਾ ਚਾਹੀਦਾ ਹੈਗਾ, ਬਹੁਤ ਮਾੜਾ ਹੁੰਦਾ ਗਾ। ਅਤੇ ਸੁਬਾਹ ਤਾਂ ਚਲੋ ਆਪਾਂ ਜੇ ਰੱਖ ਬਚ ਵੀ ਜਾਂਦਾ ਆ ਤਾਂ ਉਹ ਤਾਂ ਆਪਾਂ ਨੇ ਸ਼ਾਮ ਨੂੰ ਬਣਾ ਹੀ ਲੈਣਾ, ਰਾਤ ਨੂੰ ਤਾਂ ਨਹੀਂ ਉਹ ਪਿਆ ਰਹਿੰਦਾ ਹੈ ਨਾ, ਉਹ ਤਾਂ ਸ਼ਾਮ ਨੂੰ ਕੰਮ ਆ ਹੀ ਜਾਂਦਾ, ਜਾਂ ਦੁਪਹਿਰ ਵੇਲੇ ਵੀ ਰੋਟੀ ਬਣ ਜਾਂਦੀ ਹੈਗੀ। ਅਤੇ ਬਾਕੀ ਤਾਂ ਸਾਡੇ ਤਾਂ ਡੋਗੀਆਂ ਦੀਆਂ ਰੋਟੀਆਂ ਬਣਦੀਆਂ ਨੇ, ਤਾਂ ਕਰਕੇ ਮੈਨੂੰ ਕੋਈ ਐਡੀ ਦਿੱਕਤ ਨਹੀਂ ਹੁੰਦੀ। ਜਿਹੜਾ ਸੁਬਾਹ ਆਟਾ ਬਚਦਾ ਗਾ ਉਹਦੀਆਂ ਸ਼ਾਮ ਨੂੰ ਡੋਗੀਆਂ ਦੀਆਂ ਰੋਟੀਆਂ ਇੱਕ ਦੋ ਉਹਨਾਂ 'ਚੋਂ ਬਣ ਜਾਂਦੀਆਂ ਨੇ, ਬਾਕੀ ਤਾਂ ਚਲੋ ਮੈਂ ਸੱਜਰੇ ਆਟੇ ਤੋਂ ਲਾਉਣੀਆਂ ਹੀ ਲਾਉਣੀਆਂ ਨੇਗੀਆਂ। ਅਤੇ ਚਲੋ ਇੱਥੇ ਮੈਂ ਬਣਾ ਰਹੀ ਸੀ ਕਿ ਪਹਿਲਾਂ ਡੋਗੀਆਂ ਦੀਆਂ ਰੋਟੀਆਂ, because ਮੈਨੂੰ ਇਹਨਾਂ ਦਾ ਹੀ ਮੇਨ ਹੁੰਦਾ ਗਾ। ਇਹਨਾਂ ਦਾ ਕੰਮ ਨਿਬੜ ਗਿਆ, ਬਸ ਮੇਰਾ ਸਾਰਾ ਕੰਮ ਨਿਬੜ ਗਿਆ। ਇੰਨਾ ਨਹੀਂ ਹੁੰਦਾ ਕਿਉਂਕਿ ਹੁਣ ਦਿਨ ਵੱਡੇ ਹੋ ਗਏ ਅਤੇ ਆਪਦੀਆਂ ਰੋਟੀਆਂ ਤਾਂ ਆਪਾਂ ਨੇ ਆਪਦਾ ਦਾਲ ਤਾਂ ਮੈਂ ਬਣਾ ਕੇ ਰੱਖ ਦਿੰਦੀ ਹਾਂ, ਪਰ ਰੋਟੀ ਵਗੈਰਾ ਤਾਂ ਐਂ ਹੁੰਦਾ ਵੀ ਲੇਟ ਹੀ ਲਾਈ ਜਾਵੇ, ਸਾਢੇ ਸੱਤ ਅੱਠ ਹੈ ਨਾ, ਜਦੋਂ ਮੰਮੀ ਡੈਡੀ ਖਾਂਦੇ ਨੇ। ਮੰਮੀ ਡੈਡੀ ਮੋਸਟਲੀ ਇੰਨੇ ਕੁ ਵਜੇ ਖਾਂਦੇ ਨੇ ਅਤੇ ਮੈਂ ਇੰਨੇ ਕੁ ਵਜੇ ਹੀ ਹੁਣ ਲਾਉਂਦੀ ਹੁੰਦੀ ਹਾਂ, ਸਾਢੇ ਕੁ ਸੱਤ ਵਜੇ।
ਤੇ ਅੱਠ ਕੁ ਵਜੇ ਮੰਮੀ ਖਾ ਲੈਂਦੇ ਨੇ ਬਸ, ਸਵਾ ਕੁ ਅੱਠ ਵਜੇ। ਤੇ ਉਸ ਤੋਂ ਬਾਅਦ ਡੈਡੀ ਮੱਥਾ ਮੁੱਥਾ ਟੇਕ ਕੇ ਆਉਂਦੇ ਹੁੰਦੇ ਨੇਗੇ, ਮਤਲਬ ਕਿ ਕੰਮ ਤੋਂ ਆ ਕੇ ਨਹਾ ਧੋ ਕੇ ਤੇ ਫਿਰ ਉਹ ਘਰੇ ਜੋਤ ਵਗੈਰਾ ਲਾਉਣ ਜਾਂ ਲਾਉਂਦੇ ਆ ਤੇ ਫਿਰ ਗੁਰਦੁਆਰੇ ਬਾਹਰ ਮੱਥਾ ਟੇਕਣ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਉਹ ਘਰੇ ਆ ਕੇ ਆ ਜਿਹੜੀ ਰੋਟੀ ਫੇਰ ਖਾਂਦੇ ਹੈਗੇ। ਸੁਬਾਹ ਦੀ ਵੀ ਉਹਨਾਂ ਦੀ ਇਹੀ ਰੂਟੀਨ ਆ, ਸੁਬਾਹ ਉੱਠ ਕੇ ਉਹਨਾਂ ਨੇ ਪਹਿਲਾਂ ਮੱਥਾ ਵਗੈਰਾ ਟੇਕਣਾ, ਜੋਤ ਧੂਪ ਬੱਤੀ ਕਰਨੀ ਹੈ ਨਾ ਸਾਰਾ, ਤੇ ਸ਼ਾਮ ਦੀ ਵੀ ਉਹਨਾਂ ਦੀ ਇਹੀ ਰੂਟੀਨ ਹੈਗੀ ਤੇ ਉਹ ਰੋਟੀ ਬਾਅਦ 'ਚ ਹੀ ਖਾਂਦੇ ਨੇ। ਤੇ ਮੰਮੀ ਨੂੰ ਆਇਆ, ਮੰਮੀ ਪਹਿਲਾਂ ਖਾਂਦੇ ਨੇ, ਮੰਮੀ ਨੂੰ ਸਾਡੇ ਨੂੰ ਸ਼ੂਗਰ ਦੀ ਪ੍ਰੋਬਲਮ ਆ, ਤਾਂ ਕਰਕੇ ਉਹਨਾਂ ਨੂੰ ਭੁੱਖ ਵੀ ਛੇਤੀ ਵੀ ਲੱਗਦੀ ਆ ਤੇ ਜਲਦੀ ਵੀ ਲੱਗਦੀ ਆ। ਜ਼ਿਆਦਾ ਤਾਂ ਨਹੀਂ ਇੱਕਦਮ ਖਾਂਦੇ ਹੈਗੇ, ਪਰ ਐਂ ਹੁੰਦਾ ਵੀ ਭੁੱਖ ਬੰਦੇ ਨੂੰ ਨਾ ਸ਼ੂਗਰ ਵਾਲੇ ਪੇਸ਼ੈਂਟ ਨੂੰ ਵਾਰ-ਵਾਰ ਲੱਗਦੀ ਹੈਗੀ ਹੈ ਨਾ। ਉਸ ਹਿਸਾਬ ਨਾਲ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਮੈਂ ਬਣਾ ਹੀ ਦੇਵਾਂ ਤੇ ਫਿਰ ਮੈਂ ਆਪਦੀਆਂ ਵੀ ਇਕੱਠੀਆਂ ਬਣਾ ਲੈਂਦੀ ਹਾਂ। ਕਈ ਵਾਰ ਤਾਂ ਮੈਂ ਕਰਦੀ ਹੁੰਦੀ ਹਾਂ ਵੀ ਮੈਂ ਚਲੋ ਇਹਨਾਂ ਦੇ ਆਏ 'ਤੇ ਬਣਾ ਲੂੰਗੀ, ਪਰ ਫਿਰ ਇਹ ਮੈਨੂੰ ਕਹਿ ਦਿੰਦੇ ਨੇ ਵੀ ਤੂੰ ਕਿਉਂ ਖੇਚਲਾਂ ਕਰਦੀ ਆ ਹੈ ਨਾ, ਤੂੰ ਆਪਦਾ ਆਪਣਾ ਜਿਹੜਾ ਕੰਮ ਆ ਉਦੋਂ ਹੀ ਨਿਬੇੜ ਲਿਆ ਕਰ, ਕੋਈ ਦਿੱਕਤ ਨਹੀਂ, ਰੋਟੀਆਂ ਗਰਮ ਹੀ ਹੁੰਦੀਆਂ ਨੇ, ਕਿਹੜਾ ਕੋਈ ਇੱਦਾਂ ਠੰਡੀ ਹੋ ਜਾਂਦੀ ਹੈਗੀ। Because ਨਾ ਸਾਨੂੰ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਖਾਣ ਤੋਂ, ਕਿਉਂਕਿ ਹੁਣ ਹੁਨਰ ਦੇ ਪਾਪਾ ਹੁਣ ਥੋੜ੍ਹਾ ਜਿਹਾ ਦੁਕਾਨ ਤੋਂ ਵੀ ਲੇਟ ਆਉਣ ਲੱਗ ਗਏ, ਨੌ ਸਵਾ ਨੌ ਵਜੇ ਆਉਂਦੇ ਆ, ਨੌ ਕੁ ਵਜੇ ਤੱਕ ਆ ਜਾਂਦੇ ਹੈਗੇ। ਤੇ ਫਿਰ ਐਂ ਹੁੰਦਾ ਗਾ ਵੀ ਆ ਕੇ ਉਹ ਬੱਚੇ ਨਾਲ ਖੇਡਦੇ ਆ, ਮੰਮੀ ਕੋਲ ਬੈਠ ਜਾਂਦੇ ਆ ਤੇ ਗੱਲਾਂ ਬਾਤਾਂ ਕਰਦੇ ਆ, ਫਿਰ ਨਹਾਉਂਦੇ ਆ ਧੋਂਦੇ ਆ, ਫਿਰ ਫਿਰ ਟੀ ਵੀ ਟੂਵੀ ਦੇਖਣ ਲੱਗ ਜਾਂਦੇ ਆ। ਐਂ ਕਰਦੇ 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 ਸਾਨੂੰ ਵੱਜ ਜਾਂਦੇ ਆ ਦਸ, ਸਾਢੇ ਦਸ ਤਾਂ ਹੁਣ ਹੋ ਜਾਂਦੇ ਨੇਗੇ। ਗਰਮੀਆਂ ਦਾ ਟਾਈਮ ਆ, ਬਾਕੀ ਸਿਆਲਾਂ ਦੇ ਵਿੱਚ ਸਾਢੇ ਕੁ ਅੱਠ ਵਜੇ ਤੱਕ ਤਾਂ ਖਾਧੀ ਜਾਂਦੀ ਹੈ, ਸਾਢੇ ਅੱਠ ਨੌ ਖਾਧੀ ਜਾਂਦੀ ਹੈ, ਕਿਉਂਕਿ ਉਦੋਂ ਤਾਂ ਸਾਝਰੇ ਆ ਜਾਂਦੇ ਹੁੰਦੇ ਨੇ ਦੁਕਾਨ ਤੋਂ ਵੀ, ਸਾਢੇ ਸੱਤ ਅੱਠ ਵਜੇ ਤੱਕ ਆ ਜਾਂਦੇ ਨੇਗੇ ਹੈ ਨਾ। ਦਿਨਾਂ ਦਿਨਾਂ ਦੇ ਫਰਕ ਹੁੰਦੇ ਨੇ। ਤੇ ਅੱਜ ਕੱਲ੍ਹ ਤਾਂ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈਗੀ, ਸਾਰੇ ਨਾ ਆਪਦੇ ਗਰਮੀ ਦੇ ਵਿੱਚ ਸੱਚੀ ਬਹੁਤ ਧਿਆਨ ਰੱਖੋ, ਇੰਨੀ ਜ਼ਿਆਦਾ ਗਰਮੀ ਆ। ਖਾਸ ਕਰ ਬੱਚਿਆਂ ਦਾ ਧਿਆਨ ਰੱਖੋ, ਬੱਚਿਆਂ ਨੂੰ ਬਿਲਕੁਲ ਵੀ ਬਾਹਰ ਨਾ ਜਾਣ ਦਿਓ ਇੰਨੀ ਗਰਮੀ ਦੇ ਵਿੱਚ। ਕਸਮ ਸੇ ਬਾਹਰ ਜਾਣ ਨੂੰ ਜਮਾਂ ਜੀਅ ਨਹੀਂ ਕਰਦਾ। ਅੱਜ ਮੈਡੀਸਨ ਲੈ ਕੇ ਆਏ ਆ ਤੇ ਬਹੁਤ ਬੁਰਾ ਹਾਲ ਹੋਇਆ। ਮੈਂ ਕਿਹਾ ਵੀ ਬਸ ਤੌਬਾ ਹੋ ਗਈ, ਕੰਨਾਂ ਨੂੰ ਹੱਥ ਲਾ ਲਏ ਵੀ ਨਾ ਫਾਲਤੂ ਤਾਂ ਜਾਣਾ ਹੀ ਨਹੀਂਗਾ ਕਿਤੇ। ਅਗਰ ਜਾਣਾ ਨਾ ਕਿਸੇ ਨੇ ਤਾਂ ਸ਼ਾਮ ਦੇ ਟਾਈਮ ਵਗ ਜਾਓ, ਰਾਤ ਦੇ ਟਾਈਮ ਅਗਰ ਆਪਣੇ ਮਾਰਕੀਟ ਜਾਣਾ ਜਾਂ ਕੁਛ ਵੀ ਆ, ਦਿਨ ਦੇ ਟਾਈਮ ਤਾਂ ਜਮਾਂ ਨਾ ਜਾਓ, ਬਹੁਤ ਬੁਰਾ ਹਾਲ ਹੋ ਰਿਹਾ ਗਰਮੀ ਦਾ, ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਗਾ। ਅਤੇ ਇੱਥੇ ਮੈਂ ਦਾਲ ਤਾਂ ਧਰਤੀ ਸੀਗੀ ਤੇ ਇੱਥੇ ਮੈਂ ਲੱਗੀ ਸੀਗੀ ਦਾਲ ਨੂੰ ਤੜਕੇ ਦੀ ਤਿਆਰੀ ਕਰਨ, ਲਸਣ ਵਗੈਰਾ ਥੋੜ੍ਹਾ ਜਿਹਾ, ਮੰਮੀ ਨੂੰ ਲਸਣ ਪਸੰਦ ਆ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾ ਦਿੰਦੀ ਹੁੰਦੀ ਹੈਗੀ। ਸਿਆਲਾਂ 'ਚ ਤਾਂ ਅਸੀਂ ਬਹੁਤ ਜ਼ਿਆਦਾ ਪਾਉਂਦੇ ਹਾਂ ਲਸਣ ਤੇ ਗਰਮੀਆਂ 'ਚ ਮੈਂ ਥੋੜ੍ਹਾ ਜਿਹਾ ਘੱਟ ਪਾਉਂਦੀ ਹਾਂ, because mummy ਨੂੰ ਲਸਣ ਤੋਂ ਬਿਨਾਂ ਨਾ ਦਾਲ ਸਬਜ਼ੀ ਵਧੀਆ ਨਹੀਂ ਲੱਗਦੀ। ਇਸ ਲਈ ਸਭ ਦੀ ਪਸੰਦ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ ਨਾ, ਜਿਵੇਂ ਜਿਵੇਂ ਸਾਰਿਆਂ ਨੂੰ ਪਸੰਦ ਹੁੰਦੀ ਆ। ਬਾਕੀ ਇਹਨਾਂ ਨੂੰ ਵੀ ਲਸਣ ਵਗੈਰਾ ਅਦਰਕ ਵਗੈਰਾ ਪਿਆ ਹੋਵੇ ਤੇ ਫਿਰ ਇਹਨਾਂ ਨੂੰ ਦਾਲ ਟੇਸਟੀ ਲੱਗਦੀ ਹੈਗੀ। ਹਾਲੇ ਮੈਨੂੰ ਪਹਿਲਾਂ ਵਿਆਹ ਤੋਂ ਪਹਿਲਾਂ ਮੈਨੂੰ ਜਮਾਂ ਆਦਤ ਨਹੀਂ ਸੀ, ਪਰ ਚਲੋ ਵਿਆਹ ਤੋਂ ਬਾਅਦ ਬਹੁਤ ਆਪਣੀਆਂ ਹੈਬਿਟਸ ਹੁੰਦੀਆਂ ਨੇ, ਆਦਤ ਹੁੰਦੀਆਂ ਨੇਗੀਆਂ ਤੇ ਮਤਲਬ ਕਿ ਆਪਾਂ ਨੂੰ ਬਦਲਣੀਆਂ ਪੈਂਦੀਆਂ ਨੇ ਤੇ ਬਦਲ ਵੀ ਜਾਂਦੀਆਂ ਨੇ ਹੈ ਨਾ। ਮਤਲਬ ਕਿ ਕਹਿੰਦੇ ਹੁੰਦੇ ਆ ਸਭ ਦਾ ਅਲੱਗ ਅਲੱਗ ਹਿਸਾਬ ਹੁੰਦਾ ਰਹਿਣ ਸਹਿਣ ਦਾ, ਬਸ ਉਸ ਉਸ ਹਿਸਾਬ 'ਤੇ ਆਪਣਾ ਵੀ ਜਿਹੜਾ ਗਾ ਉਹ ਬਦਲ ਜਾਂਦਾ ਗਾ। ਪੇਕੇ ਆਪਾਂ ਕਿੱਦਾਂ ਹੁੰਦੇ ਹਾਂ ਅਤੇ ਸਹੁਰੇ ਆ ਕੇ ਸਹੁਰੇ ਆ ਕੇ ਆਪਾਂ ਆਪਾਂ ਨੂੰ ਮੈਨੂੰ ਆਪਾਂ ਨੂੰ ਹੈ ਨਾ ਉਸ ਹਿਸਾਬ ਨਾਲ ਜਾਂ ਉਸ ਮਾਹੌਲ ਨਾਲ ਆਪਾਂ ਨੂੰ ਰਹਿਣਾ ਪੈਂਦਾ, ਬਣਨਾ ਪੈਂਦਾ ਗਾ ਅਤੇ ਉਹੀ ਆਪਣੇ ਲਈ ਵਧੀਆ ਗਾ। ਅਤੇ ਬਾਕੀ ਚਲੋ ਫੈਮਿਲੀ ਤਾਂ ਵਾਹਿਗੁਰੂ ਨੇ ਬਹੁਤ ਵਧੀਆ ਦਿੱਤੀ ਆ, ਬਹੁਤ ਪਿਆਰ ਕਰਨ ਵਾਲੇ ਸਾਰੇ ਦਿੱਤੇ ਨੇਗੇ। ਅਤੇ ਇੱਥੇ ਹੁਨਰ ਅਤੇ ਹੁਨਰ ਦੇ ਪਾਪਾ ਬੈਠੇ ਸੀ। ਇੱਥੇ ਆ ਗਿਆ ਜੀ ਸਾਡਾ ਦੂਜਾ ਦਿਨ, ਉਨੱਤੀ ਮਈ ਦਾ ਦਿਨ, ਅਤੇ ਇੱਥੇ ਸਾਡੇ ਬੱਚੇ ਨੇਗੇ, ਉਹ ਅੱਜ ਸਫਾਈ ਵਗੈਰਾ ਮੈंने ਕਮਰੇ ਦੀ ਕਰਤੀ ਸੀਗੀ, ਪਹਿਲਾਂ ਕਰਤੀ ਸੀ, ਮਤਲਬ ਕਿ ਥੱਲੇ ਝਾੜੂ ਵਗੈਰਾ ਲਗਾ ਕੇ ਕਮਰੇ 'ਚ ਦੋ ਤਿੰਨ ਵਾਰ ਪੋਚਾ ਕੱਢਿਆ, ਕਿਉਂਕਿ ਬੱਚਿਆਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈ ਨਾ, ਤਾਂ ਕਰਕੇ। ਅਤੇ ਚਾਦਰ ਵਗੈਰਾ ਹਾਲੇ ਝਾੜੀ ਨਹੀਂ ਸੀ ਅਤੇ ਹੁਨਰ ਇੱਥੇ ਰੁੱਸਿਆ ਬੈਠਾ ਸੀ, ਕਿਉਂਕਿ ਹੁਨਰ ਦੇ ਪਾਪਾ ਚੱਲ ਗਏ ਸੀ ਨਹਾਉਣ, ਕਿਉਂਕਿ ਹੁਣ ਉਹ ਥੋੜ੍ਹਾ ਸਾਜਰੇ ਵਗ ਜਾਂਦੇ ਨੇ ਦੁਕਾਨ 'ਤੇ, ਕਈ ਵਾਰ ਨਹਾ ਕੇ ਵਗ ਜਾਂਦੇ ਨੇ, ਕਈ ਵਾਰ ਜਦੋਂ ਰੋਟੀ ਖਾਣ ਆਉਂਦੇ ਆ ਉਦੋਂ ਨਹਾਉਂਦੇ ਨੇ, ਇਹ ਹਿਸਾਬ ਜਿਹਾ ਉਹਨਾਂ ਦਾ ਲਾਇਮ ਹੀ ਆ ਬਸ। ਅਤੇ ਇਹ ਹੁਣ ਰੁੱਸ ਗਿਆ ਸੀ ਵੀ ਉਹ ਚੱਲ ਗਏ। ਅਤੇ ਇੱਥੇ ਹੁਨਰ ਵੀ ਨਹਾ ਲਿਆ ਸੀਗਾ, ਰੈਡੀ ਸ਼ੈਡੀ ਹੋ ਗਿਆ ਸੀਗਾ। ਅਤੇ ਇਸੀ ਜੇ ਅੱਜ ਮੇਰਾ ਬਲੌਗ ਤੁਹਾਨੂੰ ਕਿੱਦਾਂ ਲੱਗਿਆ ਜ਼ਰੂਰ ਦੱਸਿਓ।